ਕੱਲ ਬਿੱਟੂ ਦੇ ਵਿਆਹ ਦੀ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਹੈ, ਜੋ ਕਿ ਕੱਲ ਸੋਸ਼ਲ ਮੀਡੀਆ ਦਾ ਇੱਕ ਚਰਚਾ ਬਣੀ ਰਹੀ ਸੀ। ਤੇ ਅੱਜ ਦੇਖੋ ਇੱਕ ਹੋਰ ਵੀਡੀਓ ਨਿਕਲ ਕੇ ਬਿੱਟੂ ਦੇ ਆਉਂਦੀ ਹੈ, ਜਿੱਥੇ ਆਨੰਦ ਕਾਰਜ ਦੀ ਰਸਮ ਨੂੰ ਸ਼ੁਰੂ ਕੀਤਾ ਜਾ ਰਿਹਾ। ਦੇਖੋ ਬਿੱਟੂ ਇੰਨਾ ਫੱਕਰ ਬੰਦਾ ਹੈ, ਉਹਨੂੰ ਆਨੰਦ ਕਾਰਜ ਦਾ ਪਤਾ ਵੀ ਨਹੀਂ ਹੋਏਗਾ। ਤੁਸੀਂ ਅਗਲੀ ਵੀਡੀਓ ਵਿੱਚ ਦੇਖਿਓ ਜਦੋਂ ਆਪਾਂ ਪਲੇ ਕਰਦੇ ਹਾਂ। ਤੁਸੀਂ ਇਸ ਵੀਡੀਓ ਵਿੱਚ ਦੇਖੋਗੇ ਕਿ ਬਿੱਟੂ ਦੇ ਨਾਲ ਇੱਕ ਬੰਦਾ ਛੱਡਿਆ ਹੁੰਦਾ ਜੋ ਬਿੱਟੂ ਨੂੰ ਸਾਰਾ ਕੁਝ ਦੱਸਦਾ ਕਿਵੇਂ ਕੀ ਕਰਨਾ। ਦੇਖੋ ਪਹਿਲਾਂ ਬਿੱਟੂ ਮੱਥਾ ਵੀ ਨਹੀਂ ਟੇਕਦਾ, ਫਿਰ ਬਿੱਟੂ ਨੂੰ ਮੱਥਾ ਟਿਕਾਉਣ ਲਈ ਕਹਿੰਦਾ ਹੈ ਤੇ ਫਿਰ ਜਦੋਂ ਆਨੰਦ ਕਾਰਜ ਸ਼ੁਰੂ ਹੋਣ ਲੱਗਦੇ ਆ ਤੁਹਾਨੂੰ ਦੱਸਦਾ ਵੀ ਬਾਈ ਤੂੰ ਪਹਿਲੋਂ ਅੱਗੇ ਚੱਲ, ਤੇ ਉਹ ਧੱਕਾ ਲਾ ਕੇ ਬਿੱਟੂ ਨੂੰ ਤੋਰਦਾ ਵੀ ਅੱਗੇ ਲੱਗਣਾ ਤੂੰ ਤੇ ਪਿੱਛੇ ਚੱਲੂਗੀ ਭਰਜਾਈ। ਤੇ ਦੇਖੋ ਇਹ ਬਿੱਟੂ ਦੀ ਵੀਡੀਓ ਵੀ ਸੋਸ਼ਲ ਮੀਡੀਆ ਉੱਪਰ ਇੱਕ ਵਾਰ ਫਿਰ ਤੋਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ।
ਆਰੰਭ ਕਾਜ ਰਚਾਇਆ, ਜਨ ਕਰ ਨਾਨਕ ਆਰੰਭ ਕਾਜ ਰਚਾਇਆ।
ਇੱਧਰ ਦੇਖੋ ਆਨੰਦ ਕਾਰਜ ਤੋਂ ਬਾਅਦ ਬਿੱਟੂ ਸਾਲੀਆਂ ਦੇ ਨਾਲ ਮਜ਼ਾਕ ਕਰ ਰਿਹਾ ਹੁੰਦਾ ਤੇ ਉੱਧਰ ਭਰਜਾਈ ਕਹਿੰਦੇ ਕੱਲੀ ਹੀ ਚੌਲਾਂ ਨੂੰ ਗੇੜਾ ਦੇ ਦਿੰਦੀ ਹੈ ਤੇ ਬਿੱਟੂ ਦੇਖ ਕੇ ਹੈਰਾਨ ਰਹਿ ਜਾਂਦਾ ਕਿ ਮੈਨੂੰ ਕੱਲਿਆਂ ਨੂੰ ਛੱਡ ਕੇ ਇਹਦੀ ਇਹ ਕੱਲੀ ਹੀ ਖਾਣ ਬੈਠੀ ਹੈ ਤੇ ਕੱਲ੍ਹ ਨੂੰ ਕੀ ਬਣੇਗਾ, ਕੱਲ੍ਹ ਨੂੰ ਮੈਨੂੰ ਪੁੱਛੇਗੀ ਜਾਂ ਨਹੀਂ। ਇਹ ਵੀ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਕੱਲ੍ਹ ਦੀ ਵਾਇਰਲ ਹੋ ਰਹੀ ਹੈ।